ਸਤਿ ਸ਼੍ਰੀ ਅਕਾਲ, dainiksavera ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅੱਜ ਅਧਿਆਪਕ ਦਿਵਸ ਹੈ, ਟੀਚਰ ਡੇ, ਤੇ ਟੀਚਰ ਡੇ ਤੇ ਅੱਜ ਅਸੀਂ ਪਹੁੰਚੇ ਹਾਂ ਰੂਪਨਗਰ ਜ਼ਿਲ੍ਹੇ ਦੇ ਸਭ ਤੋਂ ਪੁਰਾਣੇ ਸਕੂਲ ਸਿੰਘ ਭਗਵੰਤਪੁਰਾ ਵਿੱਚ। ਸਿੰਘ ਭਗਵੰਤਪੁਰਾ ਦਾ ਸੀਨੀਅਰ ਸੈਕੰਡਰੀ ਸਕੂਲ, ਜੋ ਕਿ 1885 ਤੋਂ ਹੋਂਦ ਵਿੱਚ ਆਇਆ ਤੇ ਅੱਜ ਤੱਕ ਜਿਹੜਾ ਕਿ ਇਹ ਬੱਚਿਆਂ ਲਈ ਜਿਹੜਾ ਕਿ ਇੱਕ ਵੱਡੀ ਪਾਠਸ਼ਾਲਾ ਬਣਿਆ ਹੋਇਆ ਤੇ ਬਹੁਤ ਨਾਮੀ ਬੱਚੇ ਜਿਹੜੇ ਕਿ ਇੱਥੋਂ ਪੜ੍ਹ ਕੇ ਆਪਣੇ ਅੱਜ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਉੱਚੇ ਅਹੁਦਿਆਂ 'ਤੇ ਬੈਠੇ ਨੇ। ਗੱਲਬਾਤ ਕਰਾਂਗੇ, ਰੁਪਿੰਦਰ ਸਿੰਘ ਨੇ, ਇੱਥੇ ਪੰਜਾਬੀ ਦੇ ਟੀਚਰ ਨੇ। ਕੀ ਕਹਿੰਦੇ ਨੇ ਉਹ ਟੀਚਰ ਦਿਵਸ ਮੌਕੇ, ਅਧਿਆਪਕ ਦਿਵਸ ਮੌਕੇ, ਕਿਉਂਕਿ ਉਹ ਵੀ ਇਸ ਸਿੰਘ ਭਗਵੰਤਪੁਰਾ ਸਕੂਲ ਦੇ ਵਿਦਿਆਰਥੀ ਨੇ ਤੇ ਅੱਜ ਖੁਦ ਇਸ ਸਕੂਲ ਦੇ ਵਿੱਚ ਇੱਕ ਅਧਿਆਪਕ ਵਜੋਂ ਜ਼ਿੰਮੇਵਾਰੀ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਅਧਿਆਪਕ ਦਿਵਸ ਦੀਆਂ? ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਅਧਿਆਪਕ ਦਿਵਸ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੰਘ ਭਗਵੰਤਪੁਰ, ਜ਼ਿਲ੍ਹਾ ਰੂਪਨਗਰ ਦੇ ਸਮੂਹ ਸਟਾਫ ਵੱਲੋਂ, ਪ੍ਰਿੰਸੀਪਲ ਮੈਡਮ ਵੱਲੋਂ ਅਤੇ ਵਿਦਿਆਰਥੀਆਂ ਵੱਲੋਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਅਧਿਆਪਕ ਦਿਵਸ ਦੀਆਂ। ਹੈਪੀ Teacher's Day ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਕਿ ਅੱਜ ਦਿਨ ਰਿਹਾ ਤੇ ਕੀ ਖਾਸ ਰਿਹਾ?
ਹਾਂਜੀ, ਦਿਨ ਅੱਜ ਬੜਾ ਵਧੀਆ ਰਿਹਾ ਜੀ। ਵਿਦਿਆਰਥੀਆਂ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਆ ਉਹ ਪੇਸ਼ਕਸ਼ ਕੀਤੀਆਂ ਗਈਆਂ, ਜਿਹਦੇ ਵਿੱਚ ਕਵਿਤਾ ਮੁਕਾਬਲੇ ਕਰਵਾਏ ਸੀ ਬੱਚਿਆਂ ਦੇ, ਅਸੀਂ ਲੇਖ ਮੁਕਾਬਲੇ ਕਰਵਾਏ ਸੀ ਅਤੇ ਸਕਿੱਟ ਵਗੈਰਾ ਬੱਚਿਆਂ ਨੇ ਕੀਤੇ ਹੈ, ਜਿਹਦੇ ਵਿੱਚ ਉਹਨਾਂ ਨੇ ਸਮਾਜ ਨੂੰ ਸੇਧ ਦੇਣ ਦੇ ਲਈ ਬੜਾ ਵਧੀਆ ਜਿਹੜਾ ਅੱਜ ਆਪਣਾ ਰੋਲ ਅਦਾ ਕੀਤਾ ਹੈ। ਅਤੇ ਸਮਾਜ ਦੇ ਵਿੱਚ ਜਿਹੜਾ ਅਧਿਆਪਕ ਦਿਵਸ ਦਾ ਆਉਣਾ ਜਿਹੜਾ ਸਾਡੇ ਲਈ, ਸਾਡੇ ਕਿੱਤੇ ਲਈ ਸਪੈਸ਼ਲੀ ਜਿਹੜਾ ਅਧਿਆਪਕ ਦੇ ਲਈ ਉਹ ਬੜਾ ਮਾਣ ਵਾਲੀ ਗੱਲ ਹੈ ਕਿ ਸਮਾਜ ਦੇ ਵਿੱਚ ਸਾਡਾ ਜਿਹੜਾ ਰੁਤਬਾ ਬੜਾ ਉੱਚਾ ਹੈ ਅਤੇ ਸਾਡਾ ਸਾਰੇ ਅਧਿਆਪਕਾਂ ਦਾ ਵੀ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਰੁਤਬੇ ਨੂੰ ਜਿਹੜਾ ਉਹ ਬਰਕਰਾਰ ਰੱਖੀਏ ਜੀ।
ਕਿੰਨਾ ਕੁ ਜੇਕਰ ਦੇਖਿਆ ਜਾਵੇ ਸਮਾਂ ਬਦਲਿਆ, ਕਿਉਂਕਿ ਜਦੋਂ ਤੁਸੀਂ ਪੜ੍ਹਦੇ ਸੀ ਉਦੋਂ teachers ਦਾ, ਅਧਿਆਪਕ ਦਾ, ਗੁਰੂ ਦਾ ਇੱਕ ਰੁਤਬਾ ਅਲੱਗ ਸੀ ਤੇ ਬੱਚਿਆਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਵੀ ਇੱਕ ਸਤਿਕਾਰ ਵੀ ਸੀ ਤੇ ਡਰ ਬਹੁਤ ਜ਼ਿਆਦਾ ਹੁੰਦਾ ਸੀ। ਅੱਜ ਦਾ ਔਰ ਉਦੋਂ ਦਾ ਮਾਹੌਲ ਦਾ ਫਰਕ ਕੀ ਹੈ ਜਦੋਂ ਤੁਸੀਂ ਪੜ੍ਹੇ ਸੀ?
ਜੀ ਬਿਲਕੁਲ ਜੀ, ਮੈਂ 1998 2000 ਦੇ ਵਿੱਚ ਇੱਥੋਂ ਪੜ੍ਹਿਆ ਹੈ ਅਤੇ ਉਦੋਂ ਦਾ ਅਤੇ ਹੁਣ ਦਾ ਜਿਹੜਾ ਸਮਾਂ 25 ਸਾਲ ਹੋ ਗਏ, 25-27 ਸਾਲ ਹੋ ਗਏ ਆ, ਕਾਫੀ ਚੇਂਜ ਆਇਆ ਜੀ ਇਹਦੇ ਵਿੱਚ। ਉਦੋਂ ਜਦੋਂ ਅਸੀਂ ਪੜ੍ਹਦੇ ਸੀ, ਅਸੀਂ teachers ਦਾ ਜਿਹੜੀ ਬੜੀ ਰਿਸਪੈਕਟ ਕਰਦੇ ਸੀ, ਆਦਰ ਮਾਣ ਕਰਦੇ ਸੀ। ਸਾਡੇ ਪੇਰੈਂਟਸ ਵੱਲੋਂ ਵੀ ਇਹੀ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਗੁਰੂ ਹੈ ਉਹੀ ਤੁਹਾਡਾ ਸਾਰਾ ਕੁਛ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਥੋੜ੍ਹਾ ਪਤਾ ਨਹੀਂ ਹੁਣ ਕੀ ਹੋਇਆ ਕਿ ਜਿੱਦਾਂ ਹੁਣ ਮੋਡਰਨਾਈਜੇਸ਼ਨ ਜਿਹੜੀ ਜ਼ਿਆਦਾ ਹੋ ਗਈ ਹੈ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਸੀਂ ਸਮਾਜ ਨੂੰ ਸੇਧ ਦੇਣੀ ਹੈ, ਜਿੱਥੇ ਬੱਚੇ ਭਟਕ ਰਹੇ ਨੇ ਉਹਨਾਂ ਨੂੰ ਸਹੀ ਰਸਤੇ 'ਤੇ ਲੈ ਕੇ ਆਉਣਾ ਜੀ, ਅਤੇ ਅਸੀਂ ਉਹ ਕੰਮ ਆਪਣਾ ਬਾਖੂਬੀ ਕਰ ਵੀ ਰਹੇ ਹਾਂ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਉਹ ਆਪਣੀ ਜਿਹੜੀ ਕਿ ਜ਼ਿੰਦਗੀ ਹੈ, ਜੇਕਰ ਅੱਗੇ ਮੰਜ਼ਿਲ 'ਤੇ ਪਹੁੰਚਣਾ ਹੈ ਤੇ ਪੜ੍ਹਾਈ ਦੇ ਨਾਲ ਨਾਲ ਹੋਰ ਕਿੱਧਰ ਜਿਹੜਾ ਕਿ ਧਿਆਨ ਦੇਣ, ਕਿਹੜੇ ਰੁਝੇਵੇਂ ਰੱਖਣ? ਕਿਉਂਕਿ ਕਈ ਬੱਚੇ ਹੈ ਉਹ ਜਿਹੜੇ ਬਹੁਤ ਸਮਝਦਾਰ ਹੁੰਦੇ ਨੇ, ਕਈ ਬੱਚੇ ਆ ਉਹਨਾਂ ਨੂੰ ਸਮਝਾਉਣ ਦੀ ਬਹੁਤ ਲੋੜ ਹੁੰਦੀ ਹੈ।
ਹਾਂਜੀ, ਬਿਲਕੁਲ ਜੀ। ਦੇਖੋ, ਬੱਚਿਆਂ ਦੇ ਲਈ ਨਾ ਇੱਕ ਟਾਰਗੇਟ ਹੈ ਜਿਹੜਾ ਹੋਣਾ ਚਾਹੀਦਾ ਜ਼ਿੰਦਗੀ ਦਾ ਕਿ ਮੈਂ ਇਹ ਬਣਨਾ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ, ਅਤੇ ਉਹਦੇ ਵਿੱਚ ਜਿਹੜਾ ਅਧਿਆਪਕ ਹੈ ਉਹ ਆਪਣਾ ਰੋਲ ਅਦਾ ਕਰਦਾ ਕਿ ਉਸ ਰਸਤੇ 'ਤੇ ਬੱਚੇ ਨੂੰ ਤੋਰਦਾ ਹੈ ਅਤੇ ਉਸ ਨੂੰ ਅੱਗੇ ਵਧਣ ਲਈ ਹੱਲਾਸ਼ੇਰੀ ਦਿੰਦਾ ਹੈ, ਉਹਨੂੰ ਗਾਈਡ ਕਰਦਾ ਬੱਚੇ ਨੂੰ। ਪਰ ਬੱਚਿਆਂ ਨੂੰ ਖੁਦ ਵੀ ਚਾਹੀਦਾ ਕਿ ਆਪਣੇ ਜਿਹੜੇ ਗਲਤ ਰਸਤਿਆਂ 'ਤੇ ਉਹ ਨਾ ਜਾਣ। ਦੇਖੋ ਜੀ, ਜਿਵੇਂ ਹੁਣ ਖੇਡਾਂ ਦਾ ਚੱਲ ਰਿਹਾ ਅੱਜ ਕੱਲ੍ਹ ਦੇ ਵਿੱਚ, ਤਾਂ ਬੱਚਿਆਂ ਨੂੰ ਖੇਡਾਂ ਦੇ ਵੱਲ ਆਪਣਾ ਧਿਆਨ ਦੇਣਾ ਚਾਹੀਦਾ ਹੈ। ਸਾਇੰਸ ਟੈਕਨੋਲੋਜੀ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਤਰੱਕੀ ਹੋ ਗਈ ਹੈ, ਉਹਨਾਂ ਨੂੰ ਉਸ ਖੇਤਰ ਦੇ ਵਿੱਚ ਜਾਣਾ ਚਾਹੀਦਾ ਹੈ। ਇਹ ਬੱਚਿਆਂ ਨੂੰ ਮੇਰੇ ਖਿਆਲ ਨਾਲ ਕਿ ਸੋਸ਼ਲ ਮੀਡੀਆ ਦਾ ਜਿਹੜਾ ਸਹੀ ਯੂਜ਼ ਕਰਨਾ ਚਾਹੀਦਾ ਹੈ, ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਉਹ ਇਸ ਖੇਤਰ ਵੀ, ਇਹ ਖੇਤਰ ਵੀ ਵਧੀਆ, ਇੱਧਰ ਵੀ ਆਪਣੇ ਕੋਈ ਨਾ ਕੋਈ ਆਪਣਾ ਜਿਹੜਾ ਮੁਕਾਮ ਹਾਸਲ ਕਰ ਸਕਦੇ ਆ ਜ਼ਿੰਦਗੀ ਦੇ ਵਿੱਚ ਜੀ।
ਸਿੰਘ ਭਗਵੰਤਪੁਰਾ ਸਕੂਲ ਦੇ ਬੱਚੇ ਕਿੰਨੇ ਕੁ ਤੁਹਾਨੂੰ ਲੱਗਦਾ ਵੀ ਹੋਣਹਾਰ ਨੇ ਤੇ ਕੀ ਹੁਣ ਉਹਨਾਂ ਦੀ ਇਸ ਸਮੇਂ ਜਿਹੜੀ ਐਕਟੀਵਿਟੀ ਚੱਲ ਰਹੀਆਂ ਨੇ?
ਹਾਂਜੀ, ਇਹ ਸਿੰਘ ਭਗਵੰਤਪੁਰ ਸਕੂਲ ਜਿਹੜਾ ਇਸ ਇਲਾਕੇ ਦਾ ਬਹੁਤ ਪੁਰਾਣਾ ਸਕੂਲ ਹੈ ਜੀ। ਪਹਿਲਾਂ ਤੋਂ ਹੀ ਬੜੇ ਵਧੀਆ ਬੱਚੇ ਇੱਥੋਂ, ਹੋਣਹਾਰ ਬੱਚੇ ਜਿਹੜੇ ਆ ਉਹ ਨਿਕਲ ਕੇ ਗਏ ਸਕੂਲ ਦੇ ਵਿੱਚੋਂ। ਇਸ ਟਾਈਮ ਵੀ ਸਕੂਲ ਦੇ ਵਿੱਚ ਜਿਹੜਾ ਸਾਡੇ ਕੋਲ ਹੈ ਵੋਕੇਸ਼ਨਲ ਸਟਰੀਮ ਚੱਲ ਰਿਹਾ, ਆਰਟਸ ਸਟਰੀਮ ਚੱਲ ਰਿਹਾ ਅਤੇ NSQF ਦੇ ਹੈਲਥ ਕੇਅਰ, ਇਹ ਤੋਂ ਇਲਾਵਾ ਟੂਰਿਜ਼ਮ, ਇਹ ਜਿਹੜੇ ਕੋਰਸਿਸ ਹੈ ਨਵੇਂ ਆਏ ਆ, ਇਹ ਵੀ ਨਾਲ ਚੱਲ ਰਹੇ ਆ। ਦੇਖੋ ਜੀ, ਬੱਚਾ ਸਾਨੂੰ ਚਾਹੀਦਾ ਹੈ ਵਧੀਆ ਜਿਹੜਾ ਇਹ ਆਪਣਾ ਭਵਿੱਖ ਬਣਾਉਣ ਵਾਲਾ, ਅਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ ਹਰ ਟਾਈਮ। ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹਨੂੰ ਮਦਦ ਦੀ ਲੋੜ ਆ, ਅਸੀਂ ਹਰ ਟਾਈਮ ਜਿਹੜੇ ਆਪਣੇ ਹੱਥ ਖੋਲ੍ਹ ਕੇ ਰੱਖਦੇ ਹਾਂ। ਕਿਸੇ ਬੱਚੇ ਨੂੰ ਕੋਈ ਫਾਈਨੈਂਸ਼ੀਅਲ ਲੋੜ ਹੈ ਜਾਂ ਕੋਈ ਘਰ ਦੇ ਵਿੱਚ ਕੋਈ ਵੀ ਦਿੱਕਤ ਹੈ, ਤਾਂ ਉੱਥੇ ਵੀ ਇਹ ਸਕੂਲ ਹਮੇਸ਼ਾ ਉਹਨਾਂ ਦੇ ਨਾਲ ਖੜ੍ਹਦਾ ਹੈ ਜੀ।
ਧੰਨਵਾਦ। ਸੋ ਅਧਿਆਪਕ ਦਿਵਸ ਦੀਆਂ ਜਿਹੜਾ ਕਿ ਰੁਪਿੰਦਰ ਸਿੰਘ ਪੰਜਾਬੀ ਟੀਚਰ ਨੇ, ਉਹਨਾਂ ਨੇ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਬੱਚੇ ਹਮੇਸ਼ਾ ਹੀ ਗੁਰੂ ਨੂੰ ਪਿਆਰੇ ਹੁੰਦੇ ਨੇ ਤੇ ਗੁਰੂ ਦਾ ਇੱਕ ਫਰਜ਼ ਬਣਦਾ ਹੈ ਆਪਣੇ ਵਿਦਿਆਰਥੀਆਂ ਨੂੰ, ਆਪਣੇ ਬੱਚਿਆਂ ਨੂੰ ਉਹ ਉੱਚੇ ਮੁਕਾਮ 'ਤੇ ਦੇਖਣਾ ਚਾਹੁੰਦਾ। ਇਸ ਲਈ ਹਮੇਸ਼ਾ ਹੀ ਗੁਰੂ ਇਹ ਚਾਹੁੰਦਾ ਹੈ ਕਿ ਉਸਦੇ ਪੜ੍ਹਾਏ ਹੋਏ ਬੱਚੇ, ਉਸਦੇ ਸਿਖਾਏ ਹੋਏ ਵਿਦਿਆਰਥੀ ਕੁਛ ਬਣਨ, ਦੇਸ਼ ਵਿੱਚ ਆਪਣਾ ਨਾਮ ਖੱਟਣ, ਆਪਣਾ ਨਿਮਾਣਾ ਖੱਟਣ, ਤਾਂ ਜੋ ਗੁਰੂ ਦਾ ਵੀ ਸਿਰ ਫਕਰ ਨਾਲ ਉੱਚਾ ਹੋਵੇ। ਉਹਨਾਂ ਨੇ ਅੱਜ ਟੀਚਰ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ।
ਪਹਿਲਾਂ ਤਾਂ ਮੈਂ ਆਪਣਾ ਨਾਮ ਹੀ ਦੱਸਣਾ ਚਾਹੁੰਦੀ ਹਾਂ ਕਿ ਮੈਂ ਜਗਜੀਤ ਕੌਰ, ਮੈਂ ਕੁਝ ਦਿਨ ਪਹਿਲਾਂ ਹੀ ਇੱਥੇ ਜੁਆਇਨ ਕੀਤਾ ਅਤੇ ਇਹ ਸਕੂਲ ਬਹੁਤ ਵਧੀਆ ਅਤੇ ਮੈਂ ਇਸ ਸਕੂਲ ਵਿੱਚ ਸਾਰੇ teachers ਨੂੰ, ਬਲਕਿ ਸਾਰੇ ਸਾਰੇ ਹੀ ਟੀਚਰ ਵਰਗ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਟੀਚਰ ਡੇ 'ਤੇ। ਅਤੇ ਇਸ ਸਕੂਲ ਬਾਰੇ ਬਹੁਤ ਕੁਝ ਸੁਣਿਆ ਸੀ ਮੈਂ ਇੱਥੇ ਆਉਣ ਤੋਂ ਪਹਿਲਾਂ, ਅਤੇ ਇਹ ਸਕੂਲ ਕਾਫੀ ਪੁਰਾਣਾ ਹੈ, ਸ਼ਾਇਦ 1890 ਜਾਂ 91 ਦਾ ਇਹ ਸਕੂਲ ਬਣਿਆ ਹੋਇਆ। ਅਤੇ ਇਸ ਸਕੂਲ 'ਚ ਬੱਚੇ ਬਹੁਤ ਹੋਣਹਾਰ ਨੇ ਅਤੇ ਬਹੁਤ ਮਤਲਬ ਵੱਡੀਆਂ ਵੱਡੀਆਂ ਅਹੁਦਿਆਂ 'ਤੇ ਪਹੁੰਚੇ ਹੋਏ ਨੇ। ਸਾਡੇ ਜਿਹੜੇ ਇੱਥੇ ਚੌਕੀਦਾਰ ਨੇ ਸਰਦਾਰ ਜਸਮੇਰ ਸਿੰਘ ਜੀ, ਉਹਨਾਂ ਦੀ ਬੇਟੀ ਮੈਥਸ ਦੀ ਲੈਕਚਰਾਰ ਲੱਗੀ ਹੋਈ ਹੈ ਕੀਰਤਪੁਰ ਸਾਹਿਬ ਸਕੂਲ ਵਿਖੇ। ਅਤੇ ਹੋਰ ਸਾਡੇ ਇੱਥੇ ਰੁਪਿੰਦਰ ਸਰ ਨੇ, ਜਿਹੜੇ ਕਿ ਪੰਜਾਬੀ ਦੇ ਮਾਸਟਰ ਨੇ, ਉਹ ਇਸੇ ਸਕੂਲ ਵਿੱਚ ਪੜ੍ਹ ਕੇ ਇਸੇ ਸਕੂਲ ਵਿੱਚ ਹੀ ਸੇਵਾ ਨਿਭਾ ਰਹੇ ਨੇ ਅਤੇ ਬਹੁਤ ਵਧੀਆ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ।
ਕਿੰਨੇ ਕੁ ਜੇਕਰ ਬੱਚੇ ਆ ਜੀ, ਜੇਕਰ ਦੇਖਿਆ ਜਾਵੇ ਸਕੂਲ ਦੇ ਵਿੱਚ, ਤੇ ਕਿੰਨੇ ਕੁ ਪਿੰਡਾਂ ਨੂੰ ਇਸ ਸਕੂਲ ਦਾ ਫਾਇਦਾ?
ਸਕੂਲ ਦੇ ਵਿੱਚ ਸਰ, ਇੱਥੇ ਲਗਭਗ 300 ਦੇ ਆਸ-ਪਾਸ ਬੱਚੇ ਜਿਹੜੇ ਪੜ੍ਹ ਰਹੇ ਨੇ ਅਤੇ ਬਹੁਤ ਹੀ ਵਧੀਆ ਸਕੂਲ ਹੈ ਅਤੇ ਇੱਥੇ ਆਸ-ਪਾਸ ਦੇ ਪਿੰਡਾਂ ਤੋਂ ਕਾਫੀ ਬੱਚੇ ਜਿਹੜੇ ਆਸ-ਪਾਸ ਇੱਥੇ ਪਿੰਡ ਨਾਲ ਲੱਗਦੇ ਹੈ, ਉਹਨਾਂ ਤੋਂ ਬੱਚੇ ਸਾਡੇ ਕੋਲ ਪੜ੍ਹਨ ਆਉਂਦੇ ਹੈ ਅਤੇ ਬੱਚੇ ਬਹੁਤ ਹੋਣਹਾਰ ਹੈ ਅਤੇ ਜਿਹੜੇ ਸਾਡੇ ਸਕੂਲ ਦੇ ਜਿਹੜੇ ਟੀਚਰ ਹੈ, ਉਹ ਵੀ ਸਾਰੇ ਬਹੁਤ ਮਿਹਨਤੀ ਅਤੇ ਬਹੁਤ ਇੱਕ ਮਤਲਬ ਟੀਮ ਵਰਕ ਦੇ ਨਾਲ ਅਸੀਂ ਸਾਰੇ ਕੰਮ ਕਰਦੇ ਹਾਂ ਅਤੇ ਸਕੂਲ ਬਹੁਤ ਵਧੀਆ ਸਾਡਾ ਇੱਕ ਹੈਰੀਟੇਜ ਸਕੂਲ ਹੈ ਜੋ ਕਿ ਕਾਫੀ ਸਾਲਾਂ ਤੋਂ ਚੱਲ ਰਿਹਾ ਸਾਡੇ ਇਲਾਕੇ ਦੇ ਵਿੱਚ।
ਜੀ। ਟੀਚਰ ਦੇ ਉੱਤੇ ਬੱਚਿਆਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ? ਬੱਚਿਆਂ ਦੇ ਅਧਿਆਪਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਤਾਲਮੇਲ ਹੋਣਾ ਚਾਹੀਦਾ?
ਦੇਖੋ ਜੀ, ਟੀਚਰ ਦਾ ਤਾਂ ਇੱਕ ਕੰਮ ਹੈ ਕਿ ਜਿਵੇਂ ਦੀਪਕ ਮਤਲਬ ਆਪ ਜਲ ਕੇ ਦੂਸਰੇ ਨੂੰ ਰੌਸ਼ਨੀ ਕਰਦਾ ਅਤੇ ਉਵੇਂ ਹੀ ਟੀਚਰ ਦਾ ਫਰਜ਼ ਹੈ ਕਿ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਉਹ ਕਰਦਾ ਬੱਚਿਆਂ ਵਾਸਤੇ ਅਤੇ ਬੱਚਿਆਂ ਦਾ ਵੀ ਫਰਜ਼ ਬਣਦਾ ਕਿ ਟੀਚਰ ਦੀ ਪੂਰੀ ਰਿਸਪੈਕਟ ਕਰਨ। ਗੁਰੂ ਦਾ ਮਤਲਬ ਹੀ ਇਹ ਹੈ ਕਿ ਜਿਹੜਾ ਸਾਨੂੰ ਮਤਲਬ ਹਨੇਰੇ ਤੋਂ ਰੌਸ਼ਨੀ ਵੱਲ ਨੂੰ ਲੈ ਕੇ ਜਾਂਦਾ ਅਤੇ ਬੱਚੇ ਜਿਹੜੇ ਹੈ ਉਹ ਅੱਜ ਕੱਲ੍ਹ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਇੱਧਰ ਮੋਬਾਈਲਸ ਵੱਲ ਜ਼ਿਆਦਾ ਹੁੰਦੇ ਆ, ਤਾਂ ਉਹਨਾਂ ਨੂੰ ਇਹ ਚਾਹੀਦਾ ਕਿ ਉਹ ਜ਼ਿਆਦਾ ਟੀਚਰ ਦੀ ਰਿਸਪੈਕਟ ਕਰਨ, ਟੀਚਰ ਜੋ ਉਹਨਾਂ ਨੂੰ ਸਿਖਾਉਂਦੇ ਆ ਉਹਦੇ 'ਤੇ ਅਮਲ ਕਰਨ ਅਤੇ ਮਾਂ ਪਿਓ ਦੀ ਵੀ ਰਿਸਪੈਕਟ ਕਰਨ, ਕਿਉਂਕਿ ਮਾਂ ਜਿਹੜੀ ਹੁੰਦੀ ਹੈ ਉਹੀ ਸਾਡੇ ਮਤਲਬ ਪਹਿਲਾ ਗੁਰੂ ਤਾਂ ਉਹੀ ਮੰਨਿਆ ਜਾਂਦਾ ਜਿਹੜਾ ਬੱਚੇ ਨੂੰ ਚੱਲਣਾ ਸਿਖਾਉਂਦੀ ਹੈ, ਤੁਰਨਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ ਅਤੇ ਮਾਂ ਜਿਹੜੀ ਹੈ ਉਹ ਸਾਡਾ ਪਹਿਲਾ ਗੁਰੂ ਹੈ। ਅਤੇ ਬਸ ਮੈਂ ਤਾਂ ਇਹੀ ਬੱਚਿਆਂ ਨੂੰ ਕਹੂੰਗੀ ਕਿ ਹਮੇਸ਼ਾ ਆਪਣੇ teachers ਦੀ ਰਿਸਪੈਕਟ ਕਰੋ, ਉਹਨਾਂ ਦਾ ਆਦਰ ਕਰੋ। ਜੇ ਉਹ ਝਿੜਕ ਵੀ ਦਿੰਦੇ ਆ ਤਾਂ ਉਹ ਬੱਚਿਆਂ ਦੀ ਬਿਹਤਰੀ ਵਾਸਤੇ ਹੀ ਕਰਦੇ ਹੈ ਅਤੇ ਇਸ ਲਈ ਬਹੁਤ ਮਿਹਨਤ ਕਰਨ ਅਤੇ ਆਪਣੇ ਮੁਕਾਮ 'ਤੇ ਪਹੁੰਚਣ।
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੰਘ ਭਗਵੰਤਪੁਰ ਵਿਖੇ SS mistress Balwinder Kaur ਬੋਲ ਰਹੀ ਹਾਂ। ਅੱਜ Teacher's Day 'ਤੇ ਇੱਥੇ ਸਕੂਲ ਦੇ ਵਿੱਚ ਬੱਚਿਆਂ ਵੱਲੋਂ ਬਹੁਤ ਵਧੀਆ ਫੰਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਵੱਖ-ਵੱਖ ਆਈਟਮਾਂ ਦੁਆਰਾ teachers ਨੂੰ Teacher's Day 'ਤੇ ਸਨਮਾਨਿਤ ਕੀਤਾ ਅਤੇ ਰਿਸਪੈਕਟ ਵਿੱਚ ਸ਼ਬਦ, ਕਵਿਤਾ, ਸਕਿੱਟਾਂ, ਹੋਰ ਬਹੁਤ ਸਾਰੇ ਗਿੱਧਾ ਵਗੈਰਾ ਪ੍ਰੋਗਰਾਮ ਸਾਰਾ ਆਯੋਜਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਅਤੇ ਐਂਕਰਿੰਗ ਵੀ ਸਾਡੇ ਬੱਚਿਆਂ ਨੇ ਹੀ ਕੀਤੀ ਹੈ ਅਤੇ ਸਾਰੇ ਬੱਚਿਆਂ ਨੇ ਬਹੁਤ ਵਧੀਆ ਪਾਰਟੀਸਪੇਟ ਕੀਤਾ ਅਤੇ ਸਾਰੇ ਬੱਚੇ ਇੰਜੋਏ ਕਰ ਰਹੇ Teacher's Day 'ਤੇ ਅੱਜ।
ਟੀਚਰ ਡੇ ਤੇ ਕੀ ਕਹਿਣਾ ਚਾਹੁੰਦੇ ਹੋ ਖਾਸ?
Teacher's Day 'ਤੇ ਮੈਂ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਗੁਰੂ ਦੀ ਰਿਸਪੈਕਟ ਕਰਨ। ਗੁਰੂ ਕੋਈ ਵੀ ਹੋ ਸਕਦਾ ਹੈ। ਸਭ ਤੋਂ ਵੱਡਾ ਗੁਰੂ ਤਾਂ ਆਪਾਂ ਕਹਿੰਦੇ ਆ ਮਾਂ ਤੋਂ ਹੀ ਸ਼ੁਰੂ ਹੁੰਦਾ, ਮਾਂ ਸਾਡੀ ਸਭ ਤੋਂ ਪਹਿਲੀ ਗੁਰੂ ਹੈ ਅਤੇ ਜ਼ਿੰਦਗੀ ਵੀ ਇੱਕ ਬਹੁਤ ਵਧੀਆ ਗੁਰੂ ਸਾਡਾ ਗੁਰੂ ਹੈ ਸਭ ਤੋਂ ਵਧੀਆ, ਜਿਹੜੀ ਸਾਨੂੰ ਜੀਣਾ ਸਿਖਾਉਂਦੀ ਹੈ। ਤਾਂ ਸਾਰੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਆਪਣੇ ਗੁਰੂ ਦੀ ਰਿਸਪੈਕਟ ਕਰਨ ਅਤੇ ਰਿਸਪੈਕਟ ਕਰਨ ਦੇ ਨਾਲ ਹੀ ਉਹ ਆਪਣੀਆਂ ਜਿਹੜੀਆਂ ਪੁਲਾਂਘਾਂ ਪੁੱਟ ਸਕਦੇ ਆ ਅਤੇ ਆਪਣੇ ਮੁਕਾਮ ਤੱਕ ਪਹੁੰਚ ਸਕਦੇ ਆ।
ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਪਿਆਰੇ teachers ਨੂੰ ਮੇਰੇ ਵੱਲੋਂ ਹੈਪੀ Teacher's Day. ਮੈਂ ਅੱਜ ਬਹੁਤ ਹੀ ਖੁਸ਼ ਹਾਂ ਕਿਉਂਕਿ ਅਸੀਂ ਬਹੁਤ ਸਾਰੇ ਪਹਿਲਾਂ ਫੰਕਸ਼ਨਸ ਹੈ ਜਿਹੜੇ ਉਹ ਕਰਵਾਏ ਵੀ ਹੈ ਅਤੇ ਸਾਰੇ teachers ਨੇ ਸਪੀਚ ਦਿੱਤੀ ਹੈ, ਬਹੁਤ ਦਿਲ ਨੂੰ ਖੁਸ਼ੀ ਮਿਲੀ ਹੈ। ਅਤੇ ਬਾਕੀ ਮੈਂ teachers ਬਾਰੇ ਇੱਦਾਂ ਕਹਿਣਾ ਚਾਹੁੰਦੀ ਕਿ ਸਾਨੂੰ ਸਾਰਿਆਂ ਨੂੰ ਜਿਹੜੇ ਆਪਣੇ teachers ਹੈ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ, ਕਿਉਂਕਿ ਇੱਕ ਟੀਚਰ ਹੀ ਹੁੰਦਾ ਜਿਹੜਾ ਕਿ ਸਾਡੇ ਜਿਹੜੀ ਸਾਡੀ ਜ਼ਿੰਦਗੀ ਹੈ ਉਹਨੂੰ ਰੁਸ਼ਨਾਉਂਦਾ, ਸਾਨੂੰ ਅੰਧੇਰੇ ਤੋਂ ਚਾਨਣ ਦੇ ਵਿੱਚ ਲੈ ਕੇ ਜਾਂਦਾ। ਅਤੇ ਲਾਸਟ 'ਚ ਮੈਂ ਦੁਬਾਰਾ ਫਿਰ ਸਾਰੇ teachers ਨੂੰ ਹੈਪੀ Teacher's Day ਵਿਸ਼ ਕਰਨ ਜਾ ਰਹੀ ਹਾਂ।
Teacher's Day 'ਤੇ ਅਸੀਂ ਪਹਿਲਾਂ ਤਾਂ ਅਸੀਂ ਸਾਰੇ ਆਪਣੇ teachers ਦਾ, ਜਿੰਨੇ ਵੀ ਸਾਨੂੰ ਸਿੰਘ ਭਗਵੰਤਪੁਰ ਸਕੂਲ ਵਿੱਚ ਪੜ੍ਹਾਉਂਦੇ ਹਨ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇੰਨੇ ਵਧੀਆ teachers ਪੜ੍ਹਾਉਣ ਲਈ ਮਿਲੇ ਨੇ। ਸਾਡੇ ਵਿਚਕਾਰ ਦੋ ਨਵੇਂ ਲੈਕਚਰਰ ਵੀ ਜੁੜ ਚੁੱਕੇ ਨੇ, ਜਿਨ੍ਹਾਂ ਨੇ ਸਾਡੇ ਸਟਾਫ ਨੂੰ ਹੋਰ ਵਧੀਆ ਸ਼ਾਨ ਵਧਾਈ ਹੈ ਅਤੇ ਅਸੀਂ ਅੱਗੇ ਨੂੰ ਪ੍ਰੇਅਰ ਕਰਦੇ ਹਾਂ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਇੱਦਾਂ ਦੇ ਟੀਚਰ ਪੜ੍ਹਾਉਣ ਨੂੰ ਮਿਲੇ। ਧੰਨਵਾਦ।
ਤੇ ਟੀਚਰ ਡੇ ਤੇ ਕੀ ਕਹਿਣਾ ਚਾਹੁੰਦੇ ਹੋ?
Teacher's Day 'ਤੇ ਸਰ ਆਹੀ ਮੈਸੇਜ ਹੈ ਮੇਰਾ ਕਿ ਸਾਰੇ ਵਿਦਿਆਰਥੀ ਮੇਰੇ ਸਾਥੀਆਂ ਨੂੰ ਕਿ ਆਪਣੇ teachers ਦੀ ਅਸੀਂ ਜਿੰਨੀ ਸੇਵਾ ਕਰੀਏ ਉਨੀ ਜ਼ਿਆਦਾ ਕਰੀਏ, ਕਿਉਂਕਿ ਉਹਨਾਂ ਦੀ ਸੇਵਾ ਵਿੱਚ ਹੀ ਸਾਨੂੰ ਅਸਲੀ ਫਲ ਮਿਲੇਗਾ। ਬਾਕੀ Teacher's Day ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਭ ਨੂੰ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ।
ਹੈਪੀ Teacher's Day. ਰੂਪਨਗਰ ਤੋਂ dainiksavera Manjeet Singh ਦੀ ਖਾਸ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।